ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ, ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਜੀ ਆਪਾਂ ਲੈ ਕੇ ਆਏ ਸਿੰਗਲ ਪੀਸ ਰਹਿਣਗੇ ਆਪਣੇ ਕੋਲੇ, ਦੁਪੱਟਾ ਸੂਟ ਸਿੰਗਲ ਸਿੰਗਲ ਪੀਸ ਹੋਣਗੇ, ਦੁਪੱਟੇ ਸੂਟ ਹੋਣਗੇ, ਬਰਬਰੀ ਦੇ ਵਿੱਚ ਹੋਣਗੇ ਤੇ ਆਪਣੀ ਜਾਰਜਟ ਦੇ ਵਿੱਚ ਹੋਣਗੇ। ਇਹ ਸਾਰੇ ਸੂਟ ਆਪਣੇ ਡਿਸਕਾਊਂਟ ਤੇ ਰਹਿਣਗੇ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋਗੇ। ਹਾਂਜੀ, ਇਹ ਪਹਿਲਾ ਸੂਟ ਆ ਗਿਆ ਜੀ ਆਪਣਾ ਪਿਓਰ ਬੈਂਬਰ ਜਾਰਜਟ ਦੇ ਵਿੱਚ। ਸੇਮ ਹੀ ਬਾਟਮ ਰਹੂ ਬੈਂਬਰ ਜਾਰਜਟ ਦੀ। ਸਟੱਫ ਬਹੁਤ ਫਾਈਨ ਹੈਗਾ, ਲਾਈਟ ਵੇਟ ਸਟੱਫ ਹੈ। ਸੇਮ ਹੀ ਸ਼ਰਟ ਰਹੂਗੀ, ਡਿਜੀਟਲ ਪ੍ਰਿੰਟ ਰਹਿਣੀ ਹੈ। ਸੇਮ ਹੀ ਸਟੱਫ ਦੇ ਵਿੱਚ ਦੁਪੱਟਾ ਰਹੂ, ਸਲਿੱਪਰੀ ਨਹੀਂ ਹੈਗਾ ਦੁਪੱਟਾ। ਬਹੁਤ ਸੇਲ ਹੋ ਰਿਹਾ ਸਟੱਫ। ਸਾਡੇ ਕੋਲੇ ਹੁਣ ਇਹਨਾਂ ਦੇ ਕੁਝ ਕੁ ਪੀਸ ਸਿੰਗਲ ਸਿੰਗਲ ਆਏ ਨੇ। ਸ਼ਿਪਿੰਗ ਇਹਨਾਂ ਤੇ ਫ੍ਰੀ ਰਹੂਗੀ। ਇਹਦਾ ਪ੍ਰਾਈਸ ਰਹੂਗਾ ਜੀ 2100, 2100। ਬਹੁਤ ਸੋਹਣਾ ਕਲਰ ਹੈ, ਡਿਜੀਟਲ ਪ੍ਰਿੰਟ ਹੈ। ਇੱਕ ਇਹਦੇ ਵਿੱਚ ਆ ਗਿਆ ਜੀ ਲਵੈਂਡਰ ਜਿਹਾ ਸ਼ੇਡ। ਪ੍ਰਾਈਸ ਰਹੂਗਾ 2100। ਡਿਜੀਟਲ ਪ੍ਰਿੰਟ ਹੈ, ਸਟੱਫ ਫਾਈਨ ਹੈ, ਕੋਈ ਸਟੱਫ ਦੀ ਕੰਪਲੇਂਟ ਨਹੀਂ ਹੈਗੀ ਗੀ। ਬਾਟਮ ਤੇ ਤੁਸੀਂ ਐਕਸਟਰਾ ਤੋਂ ਵਰਕ ਵੀ ਕਰਵਾ ਸਕਦੇ ਹੋਗੇ। ਸੌਫਟ ਤੇ ਫਾਈਨ ਸਟੱਫ ਰਹੂਗਾ। ਬਹੁਤ ਆਰਡਰ ਆ ਰਹੇ ਸੀ ਇਹਨਾਂ ਸੂਟਾਂ ਦੇ, ਕਿਉਂਕਿ ਇਹਨਾਂ ਦੇ ਕਲਰ ਬਹੁਤ ਸੋਹਣੇ ਨੇ, ਸਰਦਾਰੀ ਜੀ ਲੁੱਕ ਦੇ ਕਲਰ ਨੇ। ਸਭ ਤੋਂ ਵੱਧ ਜਿਹੜੀ ਆਰਡਰ ਆ ਰਹੇ ਸੀ ਆਫ ਵਾਈਟ ਦੇ ਵਿੱਚ। ਆਫ ਵਾਈਟ ਦੇ ਵਿੱਚ ਆਪਣੇ ਕੋਲੇ ਦੋਨੋਂ ਕਲਰ ਰਿਪੀਟ ਆਏ ਨੇ। ਇੱਕ ਤਾਂ ਇਹ ਵਾਲਾ colour C, plain off white bottom C, shirt with dupatta, print ਬਹੁਤ ਸੋਹਣਾ ਹੈਗਾ। ਇਹ ਆ ਗਿਆ ਜੀ ਦੁਪੱਟਾ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਬਹੁਤ ਪਿਆਰਾ ਸ਼ੇਡ ਹੈਗਾ। ਪ੍ਰਾਈਸ ਰਹੂਗਾ 2100। ਤੇ ਇੱਕ ਆਫ ਵਾਈਟ ਦੇ ਵਿੱਚ ਇਹ ਸੂਟ ਦੇ ਕਾਫੀ ਆਰਡਰ ਆ ਰਹੇ ਸੀ। ਇਹਨਾਂ ਦੀ ਪ੍ਰਿੰਟਿੰਗ ਹੈ ਡਿਜੀਟਲ ਰਹੂਗੀ। ਕਲਰ ਸੋਬਰ ਜੀ ਲੁੱਕ ਦੇ ਸਰਦਾਰੀ ਜੇ ਕਲਰ ਨੇ। ਰੈਡੀ ਹੋ ਕੇ ਸੂਟ ਬਹੁਤ ਸੋਹਣਾ ਬਣਦਾ। ਇਹ ਆ ਗਿਆ ਜੀ ਦੁਪੱਟਾ। ਪ੍ਰਾਈਸ 2100। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇ। ਰੂਟੀਨ ਦੇ ਵਿੱਚ ਤੁਸੀਂ ਕਿੱਦਾਂ ਵੀ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਇੱਕ ਇਹਦੇ ਵਿੱਚ ਇਹ ਸ਼ੇਡ ਆ ਗਿਆ ਲਵੈਂਡਰ ਜਾਂ ਲਾਈਟ ਜਾਂ ਲਵੈਂਡਰ ਸ਼ੇਡ।
ਇਹ ਆ ਗਿਆ ਜੀ ਸ਼ਰਟ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਇਹਦਾ ਕਲਰ ਵੀ ਬਹੁਤ ਸੋਹਣਾ ਹੈਗਾ। ਇਹ ਆ ਗਿਆ ਜੀ ਦੁਪੱਟਾ। ਇਸ ਤੋਂ ਨੈਕਸਟ ਇਹਦੇ ਵਿੱਚ ਆ ਗਿਆ ਜੀ ਇਹ ਕਲਰ ਗ੍ਰੇ ਵਾਲਾ। ਇਹ ਕਲਰ ਦੇ ਵੀ ਕਾਫੀ ਆਰਡਰ ਆ ਰਹੇ ਸੀਗੇ। ਇਹਦਾ ਕਲਰ ਵੀ ਬਹੁਤ ਸੋਹਣਾ ਹੈਗਾ, ਗ੍ਰੇ ਤੇ ਗ੍ਰੀਨ ਦਾ ਕੰਬੀਨੇਸ਼ਨ ਹੈਗਾ। ਪ੍ਰਿੰਟ ਡਿਜੀਟਲ ਰਹੂਗਾ। ਇਹ ਆ ਗਿਆ ਜੀ ਦੁਪੱਟਾ। ਇੱਕ ਇਹ ਵਾਲਾ ਆ ਗਿਆ ਜੀ ਕਲਰ। ਇਹ ਆ ਗਈ ਸ਼ਰਟ, ਪ੍ਰਿੰਟ ਡਿਜੀਟਲ ਰਹੂਗਾ, ਬਹੁਤ ਹੀ ਸੋਹਣਾ ਦੁਪੱਟਾ ਹੈਗਾ। ਪ੍ਰਾਈਸ ਰਹੂਗਾ 2100। ਇਸ ਤੋਂ ਨੈਕਸਟ ਇਹਦੇ ਵਿੱਚ ਆ ਗਿਆ ਜੀ ਆਪਣੇ ਕੋਲੇ ਬਲੂ ਕਲਰ। ਇਹ ਕਲਰ ਵੀ ਬਹੁਤ ਸੋਹਣਾ ਹੈਗਾ, ਸ਼ੇਡ ਬਹੁਤ ਪਿਆਰਾ ਹੈਗਾ। ਇਹ ਆ ਗਈ ਸ਼ਰਟ, ਪ੍ਰਿੰਟ ਬਹੁਤ ਸੋਹਣਾ, ਕਲਰ ਬਹੁਤ ਸੋਹਣਾ ਹੈਗਾ। ਇਹ ਆ ਗਿਆ ਜੀ ਦੁਪੱਟਾ। ਪ੍ਰਾਈਸ ਰਹੂਗਾ 2100। ਹਾਂਜੀ, ਇੱਕ ਆਪਣੇ ਕੋਲੇ ਇਹ ਸੂਟ ਆ ਗਿਆ ਜੀ ਪਿਓਰ ਬੈਂਬਰ ਜਾਰਜਟ ਦੇ ਵਿੱਚ, ਸਕਰੀਨ ਪੇਂਟ ਦੇ ਵਿੱਚ ਆਲ ਓਵਰ ਸੂਟ ਰਹੂਗਾ। ਲਵੈਂਡਰ ਜਿਹਾ ਸ਼ੇਡ ਹੈਗਾ। ਘੇਰੇ ਦੇ ਉੱਪਰ ਸਾਰੇ ਤੇ ਸਕਰੀਨ ਪੇਂਟ ਰਹੂਗਾ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਰਹੂਗਾ। ਸਲੀਵਸ ਦੇ ਉੱਪਰ ਆ ਜੂਗੀ ਇਹ ਡਿਜ਼ਾਈਨਿੰਗ। ਨਾਲ ਹੀ ਦੁਪੱਟਾ ਰਹੂਗਾ ਸੇਮ ਸਟੱਫ ਦਾ। ਆਲ ਓਵਰ ਸੂਟ ਹੈ ਜੀ, ਦੁਪੱਟਾ ਵੀ ਸੇਮ ਸਟੱਫ ਦੇ ਵਿੱਚ ਹੀ ਰਹੂਗਾ। ਇਹਦਾ ਪ੍ਰਾਈਸ ਰਹੂਗਾ ਜੀ 1800। ਸਿੰਗਲ ਪੀਸ ਹੈ ਆਪਣੇ ਕੋਲੇ ਸਕਰੀਨ ਪੇਂਟ ਦੇ ਵਿੱਚ। ਹੁਣ ਆ ਗਏ ਜੀ ਆਪਣੇ ਕੋਲੇ ਬਲੌਕ ਪ੍ਰਿੰਟ ਦੇ ਸਿੰਗਲ ਸਿੰਗਲ ਸੂਟ ਨੇ ਬਰਬਰੀ ਦੇ ਵਿੱਚ। ਸਿਲਕ ਮਸਲੀਨ ਦੇ ਵਿੱਚ ਇਹਦੀ ਬਾਟਮ ਰਹੂਗੀ, ਬਰਬਰੀ ਦੇ ਵਿੱਚ ਇਹਦੀ ਸ਼ਰਟ ਰਹੂਗੀ ਬਲੌਕ ਪ੍ਰਿੰਟ ਦੀ। ਇਹ ਆ ਗਈ ਸ਼ਰਟ, ਸਲੀਵਸ ਆ ਗਈਆਂ।
ਇਹ ਬਲੌਕ ਪ੍ਰਿੰਟ ਦੇ ਵਿੱਚ ਹੀ ਆਪਣਾ ਦੁਪੱਟਾ ਆ ਜਾਊਗਾ ਬਰਬਰੀ ਦੇ ਵਿੱਚ। ਪ੍ਰਾਈਸ ਰਹੂਗਾ 1890। ਇਹਦੇ ਵਿੱਚ ਇੱਕ ਆਪਣੇ ਕੋਲੇ ਆ ਗਿਆ ਜੀ ਕਲਰ ਪੀਚਿਸ਼ ਪਿੰਕ ਜਿਹਾ ਸ਼ੇਡ ਹੈ। ਮਸਲੀਨ ਸਿਲਕ ਦੇ ਵਿੱਚ ਆਪਣੀ ਬਾਟਮ ਆ ਜੂਗੀ। ਬਰਬਰੀ ਦੇ ਵਿੱਚ ਆਪਣੇ ਕੋਲੇ ਦੁਪੱਟਾ ਨਾਲ ਸ਼ਰਟ, ਬਹੁਤ ਸੋਹਣਾ ਬਲੌਕ ਪ੍ਰਿੰਟ ਹੋਇਆਗਾ, ਫਾਈਨ ਸਟੱਫ ਰਹੂਗਾ। ਇਹ ਸਲੀਵਸ ਆਜੂ ਵਿਦ ਦੁਪੱਟਾ। ਪ੍ਰਾਈਸ ਰਹੂਗਾ ਜੀ 1890। ਇਹ ਆ ਜਾਊਗਾ ਦੁਪੱਟਾ। ਇਸ ਤੋਂ ਨੈਕਸਟ ਇਹਦੇ ਵਿੱਚ ਆ ਜਾਊਗਾ ਜੀ ਮਸਲੀਨ ਸਿਲਕ ਦੇ ਵਿੱਚ ਆਪਣੀ ਬਾਟਮ, ਬਰਬਰੀ ਦਾ ਬਲੌਕ ਪ੍ਰਿੰਟ ਸ਼ਰਟ ਤੇ ਦੁਪੱਟਾ ਸੇਮ। ਜੈਨੂਅਨ ਦੇ ਪ੍ਰਾਈਸ ਦੇ ਵਿੱਚ ਇਹ ਸੂਟ ਨੇ ਆਪਣੇ। ਸਟੱਫ ਫਾਈਨ ਰਹੂਗਾ, ਕਲਰ ਬਹੁਤ ਸੋਹਣੇ ਨੇ, ਸਿੰਗਲ ਸਿੰਗਲ ਪੀਸ ਆਇਆ ਆਪਣੇ ਕੋਲੇ। ਪ੍ਰਾਈਸ 1890। ਇੱਕ ਇਹਦੇ ਵਿੱਚ ਸੇਮ ਹੀ ਮਸਲੀਨ ਸਿਲਕ ਦੀ ਬਾਟਮ ਦੇ ਨਾਲ ਇਹ ਪਿਸਤਾ ਗ੍ਰੀਨ ਆ ਜਾਊਗਾ। ਬਰਬਰੀ ਦਾ ਸ਼ਰਟ ਦੁਪੱਟਾ ਸੇਮ ਹੀ ਮਸਲੀਨ ਸਿਲਕ ਦੀ ਬਾਟਮ ਦੇ ਨਾਲ। ਪ੍ਰਾਈਸ 1890। ਇਹਨਾਂ ਸਾਰੇ ਸੂਟਾਂ ਦੇ ਉੱਪਰ ਆਪਣੀ ਸ਼ਿਪਿੰਗ ਅੱਜ ਫ੍ਰੀ ਰਹੂਗੀ। ਬਹੁਤ ਸੋਹਣੇ ਆਰਟੀਕਲ ਨੇ ਜੈਨੂਅਨ ਦੇ ਪ੍ਰਾਈਸ ਦੇ ਵਿੱਚ। ਹੁਣ ਆਪਣੇ ਕੋਲੇ ਆ ਗਿਆ ਜੀ ਬਰਬਰੀ ਦੇ ਵਿੱਚ ਕਰੇਬ ਦੀ ਬਾਟਮ ਦੇ ਨਾਲ ਇਹ ਵਾਲਾ ਆਰਟੀਕਲ। ਇਹ ਆਰਟੀਕਲ ਦੇ ਕਾਫੀ ਆਰਡਰ ਆ ਰਹੇ ਸੀ। ਆਪਣੇ ਕੋਲੇ ਦੋ ਕਲਰ ਦੇ ਵਿੱਚ ਆਇਆ ਸੀਗਾ, ਗ੍ਰੇ ਤੇ ਬਲੂ ਦੇ ਵਿੱਚ। ਕਰੇਬ ਦੀ ਬਾਟਮ ਹੈ, ਬਰਬਰੀ, ਪਿਓਰ ਬਰਬਰੀ ਸਿਲਕ ਦਾ ਸ਼ਰਟ ਤੇ ਦੁਪੱਟਾ ਰਹੂਗਾ। ਪ੍ਰਾਈਸ ਰਹੂਗਾ ਜੀ 2100। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ। ਦੋਨੋਂ ਕਲਰ ਆਪਣੇ ਕੋਲੇ ਰਿਪੀਟ ਦੇ ਵਿੱਚ ਆਏ ਨੇ, ਬਲੂ ਤੇ ਗ੍ਰੇ ਵਾਲਾ। ਇਹ ਵਾਲਾ ਜੀ ਪਿਓਰ ਕਰੇਬ ਦੇ ਵਿੱਚ ਬਾਟਮ, ਸ਼ਰਟ, ਦੁਪੱਟਾ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਨੇ ਦੋਨਾਂ ਸੂਟਾਂ ਦੇ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈਗੀ। ਪ੍ਰਾਈਸ 2100। ਇਸ ਤੋਂ ਨੈਕਸਟ ਆਪਣੇ ਕੋਲੇ ਬਰਬਰੀ ਦੇ ਵਿੱਚ ਇਹ ਵਾਲਾ ਜੋ ਚਿਨਾਰ ਬ੍ਰਾਂਡ ਦੇ ਵਿੱਚ, ਇਹਦੀ ਬਾਟਮ ਰਹੂਗੀ ਜੀ ਮਸਲੀਨ ਸਿਲਕ ਦੀ, ਦੁਪੱਟਾ ਤੇ ਸ਼ਰਟ ਹੈ ਜਿਹੜਾ ਬਰਬਰੀ, ਪਿਓਰ ਬਰਬਰੀ ਸਿਲਕ ਦੇ ਵਿੱਚ ਰਹੂਗਾ।
ਕਲਰ ਬਹੁਤ ਸੋਹਣਾ, ਡਿਜੀਟਲ ਪ੍ਰਿੰਟ ਹੈਗੇ। ਇਹ ਦੁਪੱਟਾ ਆਜੂ। ਪ੍ਰਾਈਸ ਸੇਮ 2100। ਇਹਦੇ ਵਿੱਚ ਇੱਕ ਇਹ ਵਾਲਾ ਆ ਗਿਆ ਪ੍ਰਿੰਟ, ਕਰੇਬ ਦੀ ਬਾਟਮ ਬਲੂ ਕਲਰ ਦੇ ਵਿੱਚ। ਇਹ ਆ ਗਿਆ ਜੀ ਦੁਪੱਟਾ। ਪ੍ਰਾਈਸ ਰਹੂਗਾ 2100। ਇੱਕ ਇਹਦੇ ਵਿੱਚ ਇਹ ਸੂਟ ਦੇ ਰਿਪੀਟ ਆਰਡਰ ਆ ਰਹੇ ਨੇ। ਇਹਦੇ 'ਚ ਆਪਣੇ ਕੋਲੇ ਹੁਣ ਦੋ ਤਿੰਨ ਪੀਸ ਆਏ ਨੇ ਸੇਮ ਕਲਰ ਦੇ ਵਿੱਚ, ਗ੍ਰੇ, ਲਾਈਟ ਗ੍ਰੇ ਤੇ ਡਾਰਕ ਜਿਹਾ ਗ੍ਰੇ ਹੈ। ਬਹੁਤ ਸੋਹਣਾ ਪ੍ਰਿੰਟਿੰਗ ਹੈ ਇਹਦੀ, ਡਿਜੀਟਲ ਪ੍ਰਿੰਟ ਹੈ। ਸ਼ਰਟ ਦਾ ਫਰੰਟ ਆ ਜਾਊਗਾ, ਨੈਕ ਤੇ ਡਿਜ਼ਾਈਨਿੰਗ ਹੈ, ਘੇਰੇ ਦੇ ਉੱਪਰ ਹੈ, ਸਲੀਵਸ ਦੇ ਉੱਪਰ ਆ ਜੂ। ਬਹੁਤ ਸੋਹਣੀ ਪ੍ਰਿੰਟ ਜਿਹੜੀ ਹੈਗੀ ਬਾਟਮ ਰਹੂਗੀ, ਇਹ ਵਾਲੀ ਬਾਟਮ ਆ ਜੂਗੀ। ਬਰਬਰੀ ਦੇ ਵਿੱਚ ਹੀ ਬਾਟਮ ਰਹੂ, ਬਰਬਰੀ ਦੀ ਸ਼ਰਟ ਤੇ ਸੇਮ ਹੀ ਬਰਬਰੀ ਦਾ ਦੁਪੱਟਾ ਰਹੂਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਆਏ ਨੇ। ਪ੍ਰਾਈਸ ਸੇਮ 2100 ਰਹੂਗਾ। ਇਹ ਵਾਲਾ ਦੁਪੱਟਾ ਆ ਗਿਆ। ਇਹ ਵੀ ਆਰਟੀਕਲ ਬਹੁਤ ਸੋਹਣਾ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ। ਇਹਦੇ ਵਿੱਚ ਆਪਣੇ ਕੋਲੇ ਇੱਕ ਇਹ ਵਾਲਾ ਕਲਰ ਆ ਗਿਆ ਜੀ। ਪ੍ਰਾਈਸ ਸੇਮ 2100 ਰਹੂਗਾ। ਇਹਦੀ ਬਾਟਮ ਦਾ ਇਹ ਵਾਲਾ ਪ੍ਰਿੰਟ ਰਹੂਗਾ, ਇਹ ਵਾਲਾ ਪ੍ਰਿੰਟ ਬਾਟਮ ਦਾ ਰਹੂਗਾ। ਇਹ ਇਹਦੀ ਆ ਗਈ ਸ਼ਰਟ, ਸ਼ਰਟ ਆ ਗਈ, ਘੇਰੇ ਤੇ ਆ ਜੂਗੀ ਡਿਜ਼ਾਈਨਿੰਗ, ਨੈਕ ਦੇ ਉੱਪਰ ਆ ਜੂਗੀ, ਨੈਕ ਦੇ ਉੱਪਰ ਆ ਜੂ, ਸਲੀਵਸ ਆ ਜਾਣਗੀਆਂ। ਪ੍ਰਾਈਸ ਸੇਮ 2100। ਬਰਬਰੀ ਦਾ ਹੀ ਦੁਪੱਟਾ ਰਹੂਗਾ। ਆਲ ਓਵਰ ਸੂਟ ਆਪਣਾ ਬਰਬਰੀ ਦੇ ਵਿੱਚ ਹੈ, bottom shirt with dupatta. Price ਰਹੂਗਾ ਜੀ 2100। ਹਾਂਜੀ, ਇੱਕ ਆਪਣੇ ਕੋਲੇ ਆ ਗਿਆ ਜੀ ਇਹ ਵਾਲਾ ਸੂਟ, ਕਰੇਬ ਦੀ ਬਾਟਮ ਰਹੂਗੀ। ਬਾਟਮ ਦਾ ਕਲਰ ਤੁਸੀਂ ਹੋਰ ਵੀ ਇਹਦੇ ਨਾਲ ਕਰਵਾ ਸਕਦੇ ਹੋ ਸਾਡੇ ਤੋਂ। ਸ਼ਰਟ ਤੇ ਜਿਹੜਾ ਦੁਪੱਟਾ ਪਿਓਰ ਬਰਬਰੀ ਦੇ ਵਿੱਚ ਰਹੂਗਾ।
ਇਹਦਾ ਜਿਹੜਾ ਪ੍ਰਾਈਸ ਹੈ, ਇਹਦਾ ਪ੍ਰਾਈਸ ਥੋੜਾ ਪਲੱਸ ਦੇ ਵਿੱਚ ਜਾਊਗਾ। ਇਹਦਾ ਪ੍ਰਾਈਸ ਰਹੂਗਾ ਜੀ 2350। ਇਹਦੇ ਨਾਲ ਤੁਸੀਂ ਬਾਟਮ ਦਾ ਕਲਰ ਚੇਂਜ ਬੇਸ ਕਲਰ ਵੀ ਕਰਵਾ ਸਕਦੇ ਹੋ, ਪਿੰਕ ਕਲਰ ਵੀ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਰਹੂ 2350। ਹਾਂਜੀ, ਇਹ ਸੀਗੇ ਅੱਜ ਦੇ ਸੂਟ। ਇਹਨਾਂ ਉੱਪਰ ਆਪਣੇ ਸਾਰੇ ਸੂਟਾਂ ਦੇ ਉੱਪਰ Shipping Free ਰਹੂਗੀ ਜੀ। ਇਹ ਆਪਣੇ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਜੇ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਛ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।